Like, comment, and subscribe. Like, comment.
ਹਾਂਜੀ ਪਿਆਰੇ ਵਿਦਿਆਰਥੀਓ, ਮੈਂ ਤੁਹਾਡਾ ਸਾਰਿਆਂ ਦਾ welcome ਕਰਦਾ ਹਾਂ। I hope ਤੁਸੀਂ ਸਾਰੇ ਵਧੀਆ ਹੋਵੋਗੇ। ਬੇਟਾ, ਅੱਜ ਦੀ ਕਲਾਸ ਦੇ ਵਿੱਚ ਮੈਂ ਤੁਹਾਨੂੰ ਇੱਕ ਐਸ ਐਸ ਟੀ ਦਾ ਸੈਂਪਲ ਪੇਪਰ ਡਿਸਕਸ ਕਰਨ ਜਾ ਰਿਹਾ ਅਤੇ I hope ਤੁਹਾਨੂੰ ਇਸ ਵਿੱਚ ਤੁਹਾਡੇ ਪੇਪਰ ਦੇ ਵਿੱਚ ਜ਼ਰੂਰ ਤੁਹਾਨੂੰ ਹੈਲਪ ਮਿਲੇਗੀ। ਤੁਸੀਂ ਇਸ ਨੂੰ ਧਿਆਨ ਨਾਲ ਕਰਕੇ ਜਾਣਾ। ਅਤੇ ਇੱਕ ਚੀਜ਼ ਹੋਰ, ਜਿਹੜੇ ਬੱਚੇ ਬ ਨਿਊ ਨੇ, ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਨੂੰ ਇਸੇ ਤਰ੍ਹਾਂ ਹੀ ਹਰ ਪੇਪਰ ਦੀ ਕਲਾਸ ਮਿਲਦੀ ਰਹੇਗੀ। ਚਲੋ ਹੁਣ ਆਪਾਂ ਇਸ ਪੇਪਰ ਨੂੰ ਡਿਸਕਸ ਕਰੀਏ। ਪਹਿਲਾ ਕੁਐਸਚਨ ਕੀ ਕਹਿੰਦਾ ਹੈ? ਧਰਤੀ ਦੇ ਤਿੰਨੇ ਮੰਡਲਾਂ ਦੇ ਸੁਮੇਲ ਨਾਲ ਕਿਹੜਾ ਮੰਡਲ ਬਣਦਾ ਹੈ? ਦੇਖੋ, ਧਰਤੀ ਦੇ ਤਿੰਨੇ ਤਿੰਨੇ ਮੰਡਲਾਂ ਦੇ ਸੁਮੇਲ ਨਾਲ ਕਿਹੜਾ ਮੰਡਲ ਬਣਦਾ ਹੈ? ਥਲ ਮੰਡਲ। ਆਪਸ਼ਨ ਨੰਬਰ ਬੀ ਦਾ ਰਾਈਟ ਆਨਸਰ, ਕਿਉਂਕਿ ਥਲ ਮੰਡਲ ਦੇ ਵਿੱਚ ਕੀ ਕੀ ਪਾਇਆ ਜਾਂਦਾ ਆਪਣੇ ਕੋਲੇ? ਜਲ ਮੰਡਲ, ਜੀਵ ਮੰਡਲ ਅਤੇ ਹੋਰ ਆਪਣੇ ਕੋਲੇ ਇੱਕ ਆ ਗਿਆ ਵਾਯੂਮੰਡਲ, ਠੀਕ ਹੈ। ਅਤੇ ਇਹਨਾਂ ਤਿੰਨਾਂ ਨੂੰ ਮਿਲਾ ਕੇ ਆਪਣੇ ਕੋਲ ਕੀ ਬਣਦਾ? ਥਲ ਮੰਡਲ, ਠੀਕ ਹੈ। ਅਤੇ ਹੇਠ ਲਿਖਿਆ ਵਿੱਚੋਂ ਕਿਹੜੀ ਧਰਤੀ ਦੀ ਇੱਕ ਤਹਿ ਹੈ? ਅਤੇ ਬੇਟਾ, ਇਹ ਤਿੰਨੀ ਧਰਤੀ ਦੀਆਂ ਕੀ ਨੇ? ਤਹਿਆਂ ਨੇ। ਸਿਆਲ, ਸੀਮਾ, ਨਾਈਫ, ਉਪਰੋਕਤ ਸਾਰੇ। ਵਾਤਾਵਰਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਅਤੇ ਵਾਤਾਵਰਨ ਦਿਵਸ ਹਰ ਸਾਲ ਇਹ ਮਨਾਇਆ ਜਾਂਦਾ ਪੰਜ ਜੂਨ ਨੂੰ, ਠੀਕ ਹੈ। ਪੰਜ ਜੂਨ ਨੂੰ ਮਨਾਇਆ ਜਾਂਦਾ ਹੈ। ਪੌਦਿਆਂ ਨੂੰ ਲਗਾਉਣਾ ਅਤੇ ਪੌਦਿਆਂ ਦੀ ਦੇਖਭਾਲ ਕਰਨਾ, ਉਹਦੀ ਜਾਗ ਜਾਗਰੂਕਤਾ ਫੈਲਾਉਣ ਲਈ ਪੰਜ ਜੂਨ ਨੂੰ ਵਾਤਾਵਰਨ ਦਿਵਸ ਮਨਾਇਆ ਜਾਂਦਾ ਹੈ। ਅੱਗੇ ਹੇਠ ਲਿਖਿਆ ਵਿੱਚੋਂ ਕਿਹੜਾ ਭਾਰਤ ਦਾ ਗੁਆਂਢੀ ਦੇਸ਼ ਨਹੀਂ ਹੈ? ਦੇਖੋ, ਸ਼੍ਰੀਲੰਕਾ, ਪਾਕਿਸਤਾਨ, ਨੇਪਾਲ, ਇਹ ਤਿੰਨੀ ਆਪਣੇ ਭਾਰਤ ਦੇਸ਼ ਦੇ ਗੁਆਂਢੀ ਦੇਸ਼ ਨੇ ਅਤੇ ਇਹਦੇ ਵਿੱਚ ਜਿਹੜਾ ਇੰਗਲੈਂਡ ਆ ਉਹ ਯੂਰਪ ਦਾ, ਇਹ ਆਪਣਾ ਗੁਆਂਢੀ ਦੇਸ਼ ਨਹੀਂ ਹੈਗਾ। ਅਤੇ ਉਹਨਾਂ ਪੁੱਛਿਆ ਨਹੀਂ ਹੈ, England is the right answer. ਕਿਸ ਮਾਧਿਅਮ ਰਾਹੀਂ ਸਭ ਤੋਂ ਤੇਜ਼ ਗਤੀ ਨਾਲ ਸੂਚਨਾਵਾਂ ਦਾ ਆਦਾਨ ਪ੍ਰਦਾਨ ਕੀਤਾ ਜਾਂਦਾ ਹੈ? ਠੀਕ ਹੈ, ਹੁਣ ਤੁਹਾਨੂੰ ਸਭ ਨੂੰ ਪਤਾ ਹੈ, ਇੰਟਰਨੈਟ ਰਾਹੀਂ ਆਪਾਂ ਕਿਤੇ ਵੀ ਕਿਤੇ ਵੀ ਜਗ੍ਹਾ ਆਪਾਂ ਆਪਣਾ ਮੈਸੇਜ ਪਹੁੰਚਾ ਸਕਦੇ ਹਾਂ, ਹੈ ਨਾ। ਕਿਸੇ ਨਾਲ ਵੀ ਫੋਨ 'ਤੇ ਗੱਲ ਕਰ ਸਕਦੇ ਹਾਂ ਕਿ ਜੇ ਕੋਈ ਗੱਲਬਾਤ ਕਰਨੀ ਹੋਵੇ, ਆਪਾਂ ਇੰਟਰਨੈਟ ਦੇ ਮਾਧਿਅਮ ਰਾਹੀਂ ਬੜੀ ਫਾਸਟ ਅਤੇ ਤੇਜ਼ ਸੂਚਨਾਵਾਂ ਪ੍ਰਦਾਨ ਕਰ ਸਕਦੇ ਹਾਂ। ਵੈਦਿਕ ਕਾਲ ਵਿੱਚ ਭਾਰਤ ਨੂੰ ਕੀ ਨਾਂ ਦਿੱਤਾ ਗਿਆ ਸੀ? ਅਤੇ ਬੇਟਾ, ਵੈਦਿਕ ਕਾਲ ਦੇ ਵਿੱਚ ਭਾਰਤ ਨੂੰ ਜਿਹੜਾ ਨਾਮ ਦਿੱਤਾ ਗਿਆ ਸੀ ਉਹ ਹੈਗਾ ਆਰਿਆਵਰਤ, ਠੀਕ ਹੈ, ਆਰਿਆਵਰਤ। ਅਤੇ ਅੱਗੇ ਮੁਗਲ ਸਾਮਰਾਜ ਦਾ ਪਹਿਲਾ ਸ਼ਾਸਕ ਕੌਣ ਸੀ? ਅਤੇ ਬੇਟਾ, ਮੁਗਲ ਸਾਮਰਾਜ ਦਾ ਪਹਿਲਾ ਸ਼ਾਸਕ ਕੌਣ ਸੀਗਾ? Babur, option number D. Miri Piri ਨਾਂ ਦਾ ਤਲਵਾਰਾਂ ਕਿਹੜੇ ਗੁਰੂ ਸਾਹਿਬ ਨੇ ਧਾਰਨ ਕੀਤੀਆਂ ਸਨ? ਉਹ ਸੀਗਾ ਬੇਟਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਆਪਸ਼ਨ ਨੰਬਰ ਡੀ। ਹੇਠ ਲਿਖਿਆ ਬਾਣੀ ਵਿੱਚੋਂ ਕਿਹੜੀ ਬਾਣੀ ਰਚਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਨਹੀਂ ਕੀਤੀ ਗਈ? ਠੀਕ ਹੈ, ਅਤੇ ਉਹ ਹੈਗਾ ਬੇਟਾ ਬਾਬਰ ਬਾਨੀ, ਠੀਕ ਹੈ, ਬਾਬਰ ਬਾਨੀ। ਤੇ ਅੱਗੇ ਆ ਗਿਆ, ਸਾਡੇ ਦੇਸ਼ ਦਾ ਨਾਂ ਮਾਤਰ ਮੁਖੀ ਕੌਣ ਹੁੰਦਾ ਹੈ? ਉਹ ਹੁੰਦਾ ਬੇਟਾ ਰਾਸ਼ਟਰਪਤੀ। ਰਾਸ਼ਟਰਪਤੀ ਇੱਕ ਨਾ ਮਾਤਰ ਦਾ ਮੁਖੀ ਹੁੰਦਾ। ਅੱਗੇ, ਆਧੁਨਿਕ ਯੁੱਗ ਵਿੱਚ ਕਿਸ ਸਰਕਾਰ ਨੂੰ ਸਭ ਤੋਂ ਵਧੀਆ ਮੰਨਿਆ ਜਾਂਦਾ ਸੀ? ਉਹ ਮੰਨਿਆ ਜਾਂਦਾ ਬੇਟਾ ਲੋਕਤੰਤਰੀ ਸਰਕਾਰ, ਠੀਕ ਹੈ। ਆਧੁਨਿਕ ਯੁੱਗ ਵਿੱਚ ਲੋਕਤੰਤਰੀ ਸਰਕਾਰ ਨੂੰ ਸਭ ਤੋਂ ਵਧੀਆ ਮੰਨਿਆ ਜਾਂਦਾ ਸੀ। ਤੇ ਲੋਕਤੰਤਰੀ ਸਰਕਾਰ ਲੋਕਾਂ ਲਈ, ਲੋਕਾਂ ਦੁਆਰਾ ਲੋਕਾਂ ਦੀ ਹੀ ਪਰਿਭਾਸ਼ਾ ਕਿਸ ਨੇ ਦਿੱਤੀ ਸੀਗੀ? ਇਹ ਬੇਟਾ ਦਿੱਤੀ ਸੀ ਇਬਰਾਹਿਮ ਲਿੰਕਨ ਨੇ। ਬੁੱਧੀਮਾਨ ਮੂਰਖ ਰਾਜਾ ਕਿਸ ਨੂੰ ਕਿਹਾ ਜਾਂਦਾ ਹੈ? ਇਹ ਬੇਟਾ ਕਿਹਾ ਗਿਆ ਮੁਹੰਮਦ ਬਿਨ ਤੁਗਲਕ। ਤੇ ਮੁਹੰਮਦ ਬਿਨ ਤੁਗਲਕ ਨੇ ਕਿਉਂਕਿ ਬੁੱਧੀਮਾਨ ਮੂਰਖ ਰਾਜਾ ਇਸ ਲਈ ਕਿਹਾ ਜਾਂਦਾ ਕਿਉਂਕਿ ਇਹਨੇ ਜਿਹੜੇ ਸਿੱਕੇ ਬਣਾਏ ਸੀ ਉਹ ਬੰਦ ਕਰਤੇ ਸੀਗੇ ਅਤੇ ਕਈ ਐਸੇ ਮੂਰਖ ਕੰਮ ਕੀਤੇ ਸੀ ਜਿਹਦੇ ਕਰਕੇ ਇਹਦਾ ਜਿਹੜਾ ਰਾਜ ਸੀਗਾ ਕਾਫੀ ਕਮਜ਼ੋਰ ਪੈ ਗਿਆ ਸੀ। ਭਾਰਤ ਵਿੱਚ ਘੱਟੋ ਘੱਟ ਕਿੰਨੇ ਸਾਲ ਦੀ ਉਮਰ ਵਾਲੇ ਨਾਗਰਿਕ ਨੂੰ ਵੋਟ ਪਾਉਣ ਦਾ ਅਧਿਕਾਰ ਹੈ? ਉਹ ਹੈਗਾ ਬੇਟਾ ਅਠਾਰਾਂ ਸਾਲ। ਅਠਾਰਾਂ ਸਾਲ ਦੀ ਜਿਹਦੀ ਏਜ ਹੈ ਉਹ ਆਪਣੇ ਭਾਰਤ ਦੇ ਵਿੱਚ ਵੋਟ ਪਾਉਣ ਦਾ ਕੀ ਰੱਖਦਾ, ਅਧਿਕਾਰ ਰੱਖਦਾ। ਪੰਜਾਬ ਵਿਧਾਨ ਸਭਾ ਦੇ ਮੈਂਬਰਾਂ ਦੀ ਕੁੱਲ ਗਿਣਤੀ ਕਿੰਨੀ ਹੈ? ਠੀਕ ਹੈ, ਅਤੇ ਉਹ ਬੇਟਾ ਹੈਗੀ ਬੇਟਾ ਇੱਕ ਸੌ ਸਤਾਰਾਂ, ਇੱਕ ਸੌ ਸਤਾਰਾਂ ਸੀਟਾਂ ਨੇ ਆਪਣੇ ਵਿਧਾਨ ਸਭਾ ਦੀਆਂ। ਅੱਗੇ ਆ ਗਿਆ ਆਪਣੇ ਕੋਲੇ, ਇਸ ਨੂੰ ਲੋਕਤੰਤਰ ਦਾ ਚਾਨਣ ਮੁਹਾਰਾ ਕਿਹਾ ਜਾਂਦਾ ਹੈ, ਇਸ ਦਾ ਕੀ ਨਾਂ ਹੈ? ਠੀਕ ਹੈ, ਅਤੇ ਬੇਟਾ ਇਹ ਹੈਗਾ ਪ੍ਰੈਸ। ਆਪਾਂ ਪਤਾ ਪ੍ਰੈਸ ਰਾਹੀਂ ਆਪਾਂ ਅਖਬਾਰ ਛਾਪ ਸਕਦੇ ਹਾਂ, ਅਖਬਾਰ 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 ਦੇ ਮਾਧਿਅਮ ਦੇ ਰਾਹੀਂ ਆਪਾਂ ਹਰ ਖਬਰ ਨੂੰ ਆਪਾਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਹੈ ਨਾ, ਅਤੇ ਉਹ ਹੈਗਾ ਪ੍ਰੈਸ। ਅੱਗੇ ਆ ਗਈ, ਧਰਤੀ ਦੀ ਸਤ੍ਹਾ ਦੇ ਡੈਸ਼ ਭਾਗ ਪਾਣੀ ਨਾਲ ਘਿਰਿਆ ਹੋਇਆ ਹੈ। ਖਾਲੀ ਥਾਂ ਭਰਨੀਆਂ ਨੇ। ਉਹ ਹੈਗਾ ਬੇਟਾ ਇਕਹੱਤਰ ਜਿਹੜਾ ਪਰਸੈਂਟ ਹੈ, ਠੀਕ ਹੈ, ਉਹ ਕਾਹਦੇ ਨਾਲ ਘਿਰਿਆ ਹੋਇਆ? ਪਾਣੀ ਨਾਲ। ਸੂਰਤ ਇੱਕ ਪ੍ਰਸਿੱਧ ਡੈਸ਼ ਹੈ। ਦੇਖੋ ਸੂਰਤ ਬੇਸਿਕਲੀ ਹੈਗੀ ਤਾਂ ਇੱਕ ਗੁਜਰਾਤ ਪ੍ਰਾਂਤ ਦੇ ਵਿੱਚ ਹੈ ਅਤੇ ਸੂਰਤ ਦੇ ਵਿੱਚ ਇੱਕ ਇਹ ਕਾਹਦੇ ਲਈ ਮਸ਼ਹੂਰ ਹੈ? ਇਹ ਹੈਗੀ ਬੇਟਾ ਬੰਦਰਗਾਹ ਲਈ, ਠੀਕ ਹੈ। ਇਹ ਕਾਹਦੇ ਲਈ ਮਸ਼ਹੂਰ ਹੈ? ਬੰਦਰਗਾਹ। ਅੱਗੇ ਡੈਸ਼ ਮੁਗਲਾਂ ਦੀ ਰਾਜ ਰਾਜਧਾਨੀ ਨਗਰੀ ਸੀ। ਉਹ ਬੇਟਾ ਹੈਗਾ, ਜਾਂ ਤਾਂ ਇਹ 'ਚ ਫਿਲ ਕਰ ਸਕਦੇ ਹੋ ਆਗਰਾ, ਆਗਰਾ ਜਾਂ ਫਿਰ ਦਿੱਲੀ। ਡੈਸ਼ ਰਾਜ ਦਾ ਸੰਵਿਧਾਨਿਕ ਮੁਖੀ ਹੁੰਦਾ ਹੈ, ਠੀਕ ਹੈ। ਰਾਜ ਦਾ ਪੁੱਛਿਆ ਉਹਨੇ, ਉਹ ਹੁੰਦਾ ਬੇਟਾ ਰਾਜਪਾਲ, ਠੀਕ ਹੈ, ਰਾਜਪਾਲ। ਅੱਗੇ ਆਪਾਂ ਨੂੰ ਦੱਸਣੇ ਨੇ ਸਹੀ ਗਲਤ। ਅਤੇ ਵਾਯੂਮੰਡਲ ਵਿੱਚ ਸਭ ਤੋਂ ਵੱਧ ਮਾਤਰਾ ਵਿੱਚ ਨਾਈਟ੍ਰੋਜਨ ਗੈਸ ਪਾਈ ਜਾਂਦੀ ਹੈ, ਠੀਕ ਹੈ। ਅਤੇ ਬੇਟਾ ਸਭ ਤੋਂ ਜ਼ਿਆਦਾ ਜਿਹੜੀ ਗੈਸ ਪਾਈ ਜਾਂਦੀ ਹੈ ਨਾਈਟ੍ਰੋਜਨ ਆ, ਕਿੰਨੀ ਹੈ? ਅਠੱਤਰ ਪਰਸੈਂਟ, ਠੀਕ ਹੈ, ਬਿਲਕੁਲ ਸਹੀ ਆਨਸਰ। ਅੱਗੇ ਮਦੁਰਾਈ ਚੋਲ ਸ਼ਾਸਕਾਂ ਦੀ ਰਾਜਧਾਨੀ ਸੀਗੀ, ਠੀਕ ਹੈ, ਅਤੇ ਬੇਟਾ ਇਹ ਆਊਗਾ ਗਲਤ, ਠੀਕ ਹੈ।
ਅੱਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲੰਗਰ ਪ੍ਰਥਾ ਸ਼ੁਰੂ ਕੀਤੀ, ਬਿਲਕੁਲ ਸਹੀ। ਨਿਆਂਪਾਲਿਕਾ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਸਜ਼ਾ ਦਿੰਦਾ ਹੈ, ਬਿਲਕੁਲ ਸਹੀ। ਠੀਕ ਆ, ਆਪਣੇ ਦੇਸ਼ ਦੇ ਵਿੱਚ ਜੋ ਵੀ ਕਾਨੂੰਨ ਦੀ ਉਲੰਘਣਾ ਕਰਦਾ, ਜਿਹੜੀ ਆਪਾਂ ਨੂੰ ਪਤਾ, ਆਪਾਂ ਜਦੋਂ ਜਾਂਦੇ ਹਾਂ, ਆਪਾਂ ਕਿਹਦੇ ਕੋਲ ਜਾਂਦੇ ਹਾਂ? ਅਦਾਲਤਾਂ ਦੇ ਵਿੱਚ। ਅਦਾਲਤਾਂ ਜੇ ਉਹ ਗਲਤ ਠਹਿਰਾਇਆ ਠਹਿਰਾਇਆ ਜਾਂਦਾ ਤਾਂ ਉਹਨੂੰ ਕੀ ਮਿਲਦੀ ਹੈ? ਸਜ਼ਾ ਮਿਲਦੀ ਹੈ। ਠੀਕ ਹੈ, ਆਪਾਂ ਆਪਣੇ ਕਾਨੂੰਨ ਦੀ ਉਲੰਘਣਾ ਨਹੀਂ ਕਰ ਸਕਦੇ। ਅੱਗੇ ਕੁਐਸਚਨ ਆ ਗਿਆ ਬੇਟਾ, ਸਾਗਰੀ ਪਾਣੀ ਕੀ ਹੁੰਦਾ ਹੈ? ਅਤੇ ਹੁਣ ਇਹ ਜਿਹੜੇ ਕੁਐਸਚਨ ਨੇ ਇਹ ਵੀ ਬੜੇ ਇੰਪੋਰਟੈਂਟ ਨੇ, ਇਹ ਵੀ ਤੁਸੀਂ ਕਰਕੇ ਜਾਣੇ ਨੇ। ਹੁਣ ਆਪਾਂ ਪੜ੍ਹਾਂਗੇ ਸਾਗਰੀ ਪਾਣੀ ਕੀ ਹੁੰਦਾ ਹੈ, ਕਿਉਂ ਹੁੰਦਾ ਹੈ ਸਾਗਰੀ ਪਾਣੀ। ਸਾਗਰੀ ਪਾਣੀ ਦੇ ਵਿੱਚ ਬੇਸਿਕਲੀ ਬੇਟਾ ਕਈ ਕਿਸਮ ਦੇ ਕੀ ਘੁਲੇ ਹੁੰਦੇ ਨੇ, ਕਈ ਕਿਸਮ ਦੇ ਕੀ ਘੁਲੇ ਹੁੰਦੇ ਨੇ? ਲੂਣ, ਅਤੇ ਉਹਦੇ ਕਰਕੇ ਕੀ ਹੁੰਦਾ ਹੈ? ਪਾਣੀ ਖਾਰਾ ਹੁੰਦਾ ਹੈ। ਠੀਕ ਹੈ, ਇੰਨਾ ਕੁ ਆਨਸਰ ਲਿਖ ਦੋਗੇ ਤੁਹਾਨੂੰ ਪੱਕੇ ਦੋ ਨੰਬਰ ਮਿਲਣਗੇ। ਠੀਕ ਹੈ, ਸਾਗਰੀ ਪਾਣੀ ਵਿੱਚ ਕਈ ਕਿਸਮ ਦੇ ਲੂਣ ਘੁਲੇ ਹੁੰਦੇ ਨੇ, ਜਿਸ ਕਾਰਨ ਸਾਗਰਾਂ ਦਾ ਪਾਣੀ ਕੀ ਹੁੰਦਾ? ਖਾਰਾ ਹੁੰਦਾ ਹੈ। ਅੱਗੇ ਉੱਤਰੀ ਭਾਰਤ ਦੇ ਪ੍ਰਸਿੱਧ ਮੰਦਿਰਾਂ ਦੇ ਨਾਂ ਲਿਖੋ। ਅਤੇ ਪਹਿਲਾ ਤਾਂ ਬੇਟਾ ਆਪਾਂ ਨੇ ਲਿਖਣਾ ਹੈ ਜਗਨਨਾਥਪੁਰੀ ਵਿੱਚ, ਜਗਨਨਾਥ ਜਗਨਨਾਥ ਪੁਰੀ ਵਿੱਚ ਕਿਹਦਾ ਮੰਦਿਰ ਹੈ? ਵਿਸ਼ਨੂੰ ਦਾ। ਠੀਕ ਹੈ, ਵਿਸ਼ਨੂੰ ਦਾ ਨੰਬਰ ਇੱਕ। ਅਤੇ ਨੰਬਰ ਦੋ ਭੁਵਨੇਸ਼ਵਰ ਵਿੱਚ ਲਿੰਗਰਾਜ ਮੰਦਿਰ। ਠੀਕ ਹੈ, ਭੁਵਨੇਸ਼ ਭੁਵਨੇਸ਼ਵਰ ਵਿੱਚ ਕਿਹਦਾ ਮੰਦਿਰ ਹੈ? ਲਿੰਗਰਾਜ। ਅੱਗੇ ਆਪਣੇ ਕੋਲ ਆ ਗਿਆ ਕੋਨਾਰਕ ਵਿੱਚ ਕਿਹਦਾ ਮੰਦਰ ਮੰਦਿਰ ਹੈ? ਕੋਨਾਰਕ, ਕੋਨਾਰਕ ਵਿੱਚ ਉੱਥੇ ਮੰਦਿਰ ਕਿਹਦਾ? ਸੂਰਜ ਮੰਦਿਰ। ਠੀਕ ਹੈ, ਇਹ ਆ ਗਿਆ। ਇਹ ਸੀਗੇ ਆਪਣੇ ਛੋਟੇ ਕੁਐਸਚਨ। ਉੱਤਰੀ ਭਾਰਤ ਕਿਸ ਕਾਲ ਨੂੰ ਰਾਜਪੂਤ ਕਾਲ ਕਿਹਾ ਕਿਹਾ ਜਾਂਦਾ ਹੈ? ਉਹ ਬੇਟਾ ਹੈਗਾ ਆਪਣੇ ਕੋਲੇ ਅੱਠਵੀਂ ਸਦੀ ਤੋਂ ਤੇਰ੍ਹਵੀਂ ਸਦੀ ਤੱਕ। ਕੀ ਕਿਹਾ ਗਿਆ ਉਹਨੂੰ? ਰਾਜਪੂਤ ਕਾਲ। ਭਾਰਤ ਵਿੱਚ ਬਾਲਗ ਹੋਣ ਦੀ ਉਮਰ ਕਿੰਨੀ ਹੈ? ਉਹ ਹੈਗੀ ਬੇਟਾ ਅਠਾਰਾਂ ਸਾਲ ਦੀ ਉਮਰ ਜਿਹਦੀ ਹੋ ਜੂ ਬਾਲਗ ਹੋ ਜੂ, ਅਤੇ ਉਹਨੂੰ ਹੀ ਕਿਹਦਾ ਅਧਿਕਾਰ ਹੈ? ਆਪਣੇ ਵੋਟ ਪਾਉਣ ਦਾ। ਅੱਗੇ ਆ ਗਿਆ ਆਪਣੇ ਕੋਲੇ ਧਰਤੀ ਦੀਆਂ ਪਰਤਾਂ ਦੇ ਨਾਂ ਲਿਖੋ। ਧਰਤੀ ਦੀਆਂ ਜਿਹੜੀਆਂ ਪਰਤਾਂ ਬੇਟਾ ਆਪਾਂ ਨੂੰ ਪਤਾ ਹੈ, ਆਪਾਂ ਉੱਪਰ ਪੜ੍ਹ ਚੁੱਕੇ ਹਾਂ, ਸਿਆਲ, ਅੱਗੇ ਆ ਗਿਆ ਨਾਈਫ, ਠੀਕ ਹੈ। ਆਹ ਦੇਖੋ ਉੱਪਰ ਆਪਣੇ ਕੋਲ ਲਿਖਿਆ ਹੋਇਆ ਹੈ, ਆਹ ਦੇਖੋ ਸਿਆਲ, ਸਿਆਲ, ਸੀਮਾ, ਨਾਈਫ, ਠੀਕ ਹੈ। ਇਹ ਧਰਤੀ ਦੀਆਂ ਕੀ ਨੇ? ਤਿੰਨ ਪਰਤਾਂ। ਤੇ ਅੱਗੇ ਆਪਣੇ ਕੋਲੇ ਵਾਯੂਮੰਡਲ ਕਿਸ ਨੂੰ ਆਖਦੇ ਹਨ? ਵਾਯੂਮੰਡਲ ਆਖਦੇ ਨੇ ਬੇਟਾ ਬੇਸਿਕਲੀ ਧਰਤੀ ਦੇ ਆਲੇ ਦੁਆਲੇ ਹਵਾ ਦਾ ਇੱਕ ਘੇਰਾ ਹੈ ਜਾਂ ਗਿਲਾਫ ਬਣਿਆ ਹੋਇਆ ਹੈ, ਇਸ ਨੂੰ ਵਾਯੂਮੰਡਲ ਆਖਦੇ ਹਨ, ਠੀਕ ਹੈ। ਆਲੇ ਧਰਤੀ ਦੇ ਆਲੇ ਦੁਆਲੇ ਧਰਤੀ ਦੇ ਆਲੇ ਦੁਆਲੇ ਹਵਾ ਦਾ ਹਵਾ ਦਾ ਇੱਕ ਹਵਾ ਦਾ ਇੱਕ ਕੀ ਬਣਿਆ ਹੋਇਆ? ਘੇਰਾ ਜਾਂ ਗਿਲਾਫ, ਉਹਨੂੰ ਕੀ ਕਹਿੰਦੇ ਨੇ? ਵਾਯੂਮੰਡਲ। ਅੱਗੇ ਭਾਰਤੀ ਇਤਿਹਾਸ ਦੇ ਸਰੋਤ ਕਿੰਨੇ ਪ੍ਰਕਾਰ ਦੇ ਨੇ? ਇਹ ਬੇਟਾ ਹੈਗੇ ਨੇ ਬੇਸਿਕਲੀ ਦੋ ਪ੍ਰਕਾਰ ਦੇ ਨੇ, ਠੀਕ ਹੈ। ਬਸ ਇੰਨਾ ਕੁ ਹੀ ਯਾਦ ਰੱਖਣਾ ਹੈ। ਸੂਰਤ ਕਿੱਥੇ ਸਥਿਤ ਹੈ? ਸੂਰਤ ਬੇਟਾ ਇੱਕ ਬੰਦਰਗਾਹ ਹੈ। ਇਹ ਗੁਜਰਾਤ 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 ਪ੍ਰਾਂਤ ਵਿੱਚ ਸਥਿਤ ਹੈ, ਠੀਕ ਹੈ। ਇਹ ਆਨਸਰ ਆ ਗਿਆ। ਸਰਵ ਵਿਆਪਕ ਬਾਲਕ ਮਤ ਅਧਿਕਾਰ ਤੋਂ ਕੀ ਭਾਵ ਹੈ? ਬੇਟਾ ਇਹ ਕੁਐਸਚਨ ਬਹੁਤ ਹੀ ਇੰਪੋਰਟੈਂਟ ਹੈ। ਇਹਦਾ ਆਨਸਰ ਆਊਗਾ ਜਦੋਂ ਬਿਨਾਂ ਕਿਸੇ ਜਦੋਂ ਬਿਨਾਂ ਕਿਸੇ ਭੇਦਭਾਵ ਭੇਦਭਾਵ ਦੇ ਦੇਸ਼ ਦੇ ਹਰੇਕ ਨਾਗਰਿਕ ਨੂੰ, ਠੀਕ ਹੈ, ਨਾਗਰਿਕ ਨੂੰ ਵੋਟ ਪਾਉਣ ਦਾ ਅਧਿਕਾਰ ਹੋਵੇ, ਉਸ ਨੂੰ ਕਹਿੰਦੇ ਨੇ ਸਰਵ ਵਿਆਪਕ ਅਧਿਕਾਰ, ਠੀਕ ਹੈ। ਇਹ ਇੰਨਾ ਕੁ ਆਨਸਰ ਲਿਖਣਾ, ਜਦੋਂ ਬਿਨਾਂ ਕਿਸੇ ਭੇਦਭਾਵ ਦੇ ਦੇਸ਼ ਦੇ ਹਰੇਕ ਨਾਗਰਿਕ ਨੂੰ ਵੋਟ ਪਾਉਣ ਦਾ ਅਧਿਕਾਰ ਹੋਵੇ, ਉਸ ਨੂੰ ਕੀ ਬੋਲਿਆ ਜਾਂਦਾ? ਸਰਵ ਵਿਆਪਕ ਬਾਲਕ ਮਤ ਅਧਿਕਾਰ, ਠੀਕ ਹੈ। ਅੱਗੇ ਆ ਗਿਆ ਜਨਤਕ ਸੰਚਾਰ ਦੇ ਬਿਜਲੀ ਸਾਧਨਾਂ ਸਾਧਨਾਂ ਦੇ ਨਾਂ ਲਿਖੋ। ਉਹ ਹੈਗਾ ਬੇਟਾ ਟੈਲੀਵਿਜ਼ਨ, ਠੀਕ ਹੈ। ਆਪਾਂ ਟੈਲੀਵਿਜ਼ਨ ਰਾਹੀਂ ਕੋਈ ਵੀ ਆਪਾਂ ਨੂੰ ਪਤਾ ਨਿਊਜ਼ ਜਾਂ ਮੈਸੇਜ ਦੇ ਸਕਦੇ ਹਾਂ। ਅੱਗੇ ਆ ਗਿਆ ਕੰਪਿਊਟਰ ਰਾਹੀਂ, ਠੀਕ ਹੈ। ਅੱਜ ਕੱਲ੍ਹ ਇਹੀ ਚੀਜ਼ਾਂ ਚੱਲਦੀਆਂ ਨੇ। ਹੋਰ ਕੀ ਆ ਗਿਆ? ਰੇਡੀਓ, ਠੀਕ ਹੈ। ਇਹ ਕੀ ਨੇ? ਜਨਤਕ ਸੰਚਾਰ। ਇਹਨਾਂ ਰਾਹੀਂ ਆਪਾਂ ਕੋਈ ਵੀ ਪੈਗਾਮ ਜਨਤਾ ਤੱਕ ਪਹੁੰਚਾ ਸਕਦੇ ਹਾਂ। ਅੱਗੇ ਆਪਣੇ ਕੋਲ ਬੇਟਾ ਆ ਗਏ ਜਵਾਰ ਭਾਟਾ, ਦੇਖੋ ਆਹ ਕੁਐਸਚਨ ਧਿਆਨ ਨਾਲ ਦੇਖੋ, ਇਹ ਮੈਂ ਤੁਹਾਨੂੰ ਪੀ ਡੀ ਐਫ ਦੇ ਥਰੂ ਕਰਵਾ ਰਿਹਾ, ਠੀਕ ਹੈ। ਜਵਾਰ ਭਾਟਾ ਜਹਾਜ਼ਾਂ ਲਈ ਬਹੁਤ ਲਾਭਦਾਇਕ ਸਿੱਧ ਹੁੰਦਾ ਹੈ, ਕਿਵੇਂ? ਅਤੇ ਇਹਦੇ ਵਿੱਚੋਂ ਕੋਈ ਚਾਰ ਕੁਐਸਚਨ ਕਰਨੇ ਨੇ, ਠੀਕ ਹੈ। ਕਿੰਨੇ ਨੰਬਰ ਦੇ ਨੇ? ਪੰਜ ਨੰਬਰ ਦੇ ਨੇ, ਵੀਹ ਨੰਬਰ ਦੇ। ਆ ਦੇਖੋ, ਚਾਰ ਕੁਐਸਚਨ, ਪੰਜ ਕੁਐਸਚਨ ਕਰਨੇ ਨੇ ਆਪਾਂ ਨੇ ਚਾਰ ਚਾਰ ਨੰਬਰ ਦੇ। ਅਤੇ ਜਵਾਰ ਭਾਟਾ ਜਹਾਜ਼ਾਂ ਲਈ ਬਹੁਤ ਹੀ ਲਾਭਦਾਇਕ ਸਿੱਧ ਹੁੰਦਾ ਹੈ, ਕਿਵੇਂ? ਆ ਮੈਂ ਕੁਐਸਚਨ ਲਿਖਿਆ ਹੋਇਆ, ਇਹਦੇ ਦੋ ਪੁਆਇੰਟ ਤੁਸੀਂ ਕਰਨੇ ਨੇ, ਠੀਕ ਹੈ। ਅਤੇ ਜਵਾਰ ਭਾਟਾ ਦੇ ਕਾਰਨ ਨਦੀਆਂ 'ਤੇ ਅਤੇ ਵਹਿਣੀਆਂ ਵਿੱਚ ਚਿੱਕੜ ਅਤੇ ਮਿੱਟੀ ਵਹਿੰਦੀ ਰਹਿੰਦੀ ਹੈ ਅਤੇ ਸਿੱਟੇ ਵਜੋਂ ਇਹਨਾਂ ਭਾਟਾ ਦੇ ਸਥਿਤ ਬੰਦਰਗਾਹ ਅਤੇ ਮਿੱਟੀ ਨਾਲ ਜੰਮਦੀ ਅਤੇ ਦੂਰ ਅੰਦਰ ਤੱਕ ਆ ਜਾ ਆ ਜਾ ਸਕਦੇ ਹਨ, ਠੀਕ ਹੈ। ਅਤੇ ਜਵਾਰ ਭਾਟਾ ਜਹਾਜ਼ਾਂ ਨੂੰ ਇੱਕ ਦਿਸ਼ਾ ਤੋਂ ਦੂਜੀ ਦਿ ਦਿਸ਼ਾ ਦੇ ਵਿੱਚ ਜਾਣ ਦੀ ਵਿੱਚ ਮਦਦ ਕਰਦੇ ਨੇ ਅਤੇ ਅੱਗੇ ਵੱਡੇ ਅਤੇ ਭਾਰੀ ਜਿਹੜੇ ਜਹਾਜ਼ ਦੂਰ ਡੂੰਘੇ ਸਮੁੰਦਰ ਵਿੱਚ ਖੜ੍ਹੇ ਜਵਾਰ ਭਾਟੇ ਦਾ ਕੀ ਕਰਦੇ, ਇੰਤਜ਼ਾਰ ਕਰਦੇ ਨੇ ਅਤੇ ਜਦੋਂ ਪਾਣੀ ਵਿੱਚ ਚੜ੍ਹਾਅ ਆਉਂਦਾ ਹੈ ਤਾਂ ਜਹਾਜ਼ ਵੀ ਉਹਨਾਂ ਨਾਲ ਬੰਦਰਗਾਹ ਤੱਕ ਪਹੁੰਚ ਜਾਂਦੇ ਨੇ, ਠੀਕ ਹੈ। ਕਿਉਂਕਿ ਜਵਾਰ ਭਾਟੇ ਦੇ ਵਿੱਚ ਜਦੋਂ ਪਾਣੀ ਦਾ ਉਤਾਰ ਚੜ੍ਹਾਅ ਆਉਂਦਾ ਨਾ, ਤਾਂ ਜਹਾਜ਼ਾਂ ਨੂੰ ਉਹਨਾਂ ਨਾਲ ਕੀ ਮਿਲਦੀ ਹੈ? ਮਦਦ ਮਿਲਦੀ ਹੈ। ਅਤੇ ਇਹਦੀ ਸਭ ਤੋਂ ਬੜੀ ਐਗਜ਼ਾਮਪਲ ਕੀ ਹੈ? ਕਲਕੱਤੇ ਅਤੇ ਲੰਡਨ ਦਾ ਕੀ ਹੈ? ਬੰਦਰਗਾਹ ਹੈ, ਇਹਦੀ ਆਹ ਐਗਜ਼ਾਮਪਲ ਹੈ, ਠੀਕ ਹੈ। ਅੱਗੇ ਆਪਣੇ ਕੋਲ ਕੁਐਸਚਨ ਆ ਗਿਆ, ਮੁਹੰਮਦ ਬਿਨ ਤੁਗਲਕ ਨੂੰ ਪੜ੍ਹਿਆ ਲਿਖਿਆ ਮੂਰਖ ਰਾਜਾ ਕਿਉਂ ਕਿਹਾ ਜਾਂਦਾ ਹੈ? ਠੀਕ ਹੈ। ਅਤੇ ਕਿਉਂਕਿ ਮੁਹੰਮਦ ਬਿਨ ਤੁਗਲਕ ਕਿੱਥੇ ਦਾ ਰਾਜਾ ਸੀ? ਦਿੱਲੀ ਸਲਤਨਤ ਦਾ ਇੱਕ ਸ਼ਕਤੀਸ਼ਾਲੀ ਕਹਿੰਦੇ ਸ਼ਾਸਕ ਮੰਨਿਆ ਜਾਂਦਾ ਸੀ। ਉਹਦਾ ਰਾਜ ਕਿੱਥੋਂ ਤੋਂ ਕਿੱਥੇ ਤੱਕ ਸੀਗਾ? ਤੇਰ੍ਹਾਂ ਸੌ ਪੱਚੀ ਤੋਂ ਤੇਰ੍ਹਾਂ ਸੌ ਇਕਵੰਜਾ ਤੱਕ ਰਾਜ ਕੀਤਾ ਅਤੇ ਉਹ ਆਪਣੀਆਂ ਕਾਲਪਨਿਕ ਜਿਹੜੀ ਯੋਜਨਾਵਾਂ ਲਈ ਜ਼ਿਆਦਾ ਇਤਿਹਾਸ ਦੇ ਵਿੱਚ ਪ੍ਰਸਿੱਧ ਹੋਇਆ ਅਤੇ ਉਹ ਇੱਕ ਪੜ੍ਹਿਆ ਲਿਖਿਆ ਸੀਗਾ, ਠੀਕ ਹੈ, ਪਰੰਤੂ ਉਸਦੀ ਅਗਿਆਨਤਾ ਕਾਰਨ ਉਸਦੀਆਂ ਸਾਰੀਆਂ ਯੋਜਨਾਵਾਂ ਫੇਲ ਹੋ ਗਈਆਂ, ਠੀਕ ਹੈ। ਗਿਆਨ ਘੱਟ ਸੀਗਾ, ਜਿਹਦੇ ਕਰਕੇ ਉਹਦੀ ਸਾਰੀਆਂ ਯੋਜਨਾਵਾਂ ਕੀ ਹੋ ਗਈਆਂ ਸੀ? ਫੇਲ ਹੋ ਗਈਆਂ ਸੀਗੀਆਂ। ਉਸ ਦੀਆਂ ਯੋਜਨਾਵਾਂ ਕਾਰਨ ਹੀ ਲੋਕਾਂ ਨੂੰ ਬਹੁਤ ਹੀ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ, ਇਸ ਕਰਕੇ ਲੋਕ ਉਸ ਦੇ ਵਿਰੁੱਧ ਹੋ ਗਏ। ਇਹੀ ਕਾਰਨ ਹੈ ਕਿ ਮੁਹੰਮਦ ਬਿਨ ਤੁਗਲਕ ਨੂੰ ਬੁੱਧੀਮਾਨ ਮੂਰਖ ਕਿਹਾ ਜਾਂਦਾ ਸੀਗਾ, ਠੀਕ ਹੈ। ਅਤੇ ਬੇਸਿਕਲੀ ਉਹ ਬੇਟਾ ਉਹਨਾਂ ਨੇ ਜਿਹੜੇ ਸਿੱਕੇ ਸੀਗੇ ਉਹ ਬੰਦ ਕਰਕੇ ਇੱਕ ਚਾਂਦੀ ਦੇ ਸਿੱਕੇ ਬਣਾ ਉਹਨੇ ਸਟਾਰਟ ਕਰਤੇ ਸੀਗੇ, ਜਿਹਦੇ ਕਰਕੇ ਲੋਕ ਸਾਰੇ ਆਪ ਬਣਾਉਣ ਲੱਗ ਗਏ ਅਤੇ ਇਹੀ ਕਾਰਨ ਸੀਗਾ। ਅਤੇ ਅੱਗੇ ਕੁਐਸਚਨ ਆ ਗਿਆ, ਆਦਿ ਗ੍ਰੰਥ ਸਾਹਿਬ ਜੀ ਦਾ ਸੰਖੇਪ ਵਰਣਨ ਕਰੋ। ਅਤੇ ਇਹ ਕਿਹਨੇ ਲਿਖਿਆ ਸੀ ਬੇਟਾ? ਸ਼੍ਰੀ ਗੁਰੂ ਅਰਜਨ ਦੇਵ ਸੋਲਾਂ ਸੌ ਚਾਰ ਈਸਵੀ ਵਿੱਚ ਆਦਿ ਗ੍ਰੰਥ ਸਾਹਿਬ ਦੇ ਸੰਕਲਨ ਕੀਤਾ। ਇਹ ਗ੍ਰੰਥ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਸ਼੍ਰੀ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਅਤੇ ਸ਼੍ਰੀ ਗੁਰੂ ਅਮਰਦਾਸ ਜੀ ਅਤੇ ਸ਼੍ਰੀ ਗੁਰੂ ਰਾਮਦਾਸ ਜੀ ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੀਆਂ ਬਾਣੀਆਂ ਨੂੰ ਸ਼ਾਮਲ ਕੀਤਾ ਗਿਆ ਹੈ। ਬਾਅਦ ਵਿੱਚ ਬਾਅਦ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵੀ ਇਸ ਵਿੱਚ ਗ੍ਰੰਥ ਵਿੱਚ ਸ਼ਾਮਲ ਕੀਤੀ ਗਈ। ਇਸ ਤੋਂ ਇਲਾਵਾ ਇਸ ਵਿੱਚ ਹਿੰਦੂ ਭਗਤਾਂ ਦੇ ਸੂਫੀ ਸੰਤਾਂ ਦੀ ਕੁਝ ਭੱਟਾਂ ਦੀ ਬਾਣੀ ਨੂੰ ਵੀ ਸ਼ਾਮਲ ਕੀਤਾ ਗਿਆ। ਇਹ ਹੈ ਬੇਟਾ ਆਦਿ ਗ੍ਰੰਥ, ਠੀਕ ਹੈ। ਪਹਿਲਾਂ ਸਾਰੇ ਗੁਰੂਆਂ ਦੀ ਬਾਣੀ ਨੂੰ ਬਾਰੇ ਲਿਖ ਦਿੰਦਾ ਅਤੇ ਕਿਹਨੇ ਲਿਖਿਆ ਇਹ ਆਦਿ ਗ੍ਰੰਥ? ਗੁਰੂ ਅਰਜਨ ਦੇਵ ਜੀ ਨੇ। ਉਸ ਤੋਂ ਬਾਅਦ ਅੰਤ ਦੇ ਵਿੱਚ ਹਿੰਦੂ ਭਗਤਾਂ ਅਤੇ ਸੂਫੀ ਸੰਤਾਂ ਦਾ ਜਿਹੜਾ ਕੁਝ ਭੇਟਾਂ ਸੀਗੀਆਂ, ਉਹ ਵੀ ਬਾਣੀ ਦੇ ਵਿੱਚ ਸ਼ਾਮਿਲ ਕੀਤੀਆਂ ਗਈਆਂ। ਇਹਨਾਂ ਮਿਲਾ ਕੇ ਕੀ ਬਣ ਗਿਆ? ਆਦਿ ਗ੍ਰੰਥ। ਅੱਗੇ ਆਪਣੇ ਕੋਲੇ ਆ ਗਿਆ, ਸੜਕ ਹਾਦਸਿਆਂ ਦੇ ਕੋਈ ਪੰਜ ਮੁੱਖ ਕਾਰਨ ਦੱਸੋ, ਠੀਕ ਹੈ। ਅਤੇ ਸੜਕ ਹਾਦਸਿਆਂ ਦੇ ਪੰਜ ਮੁੱਖ ਕਾਰਨ ਦੱਸਣੇ ਨੇ। ਪਹਿਲਾ, ਤੇਜ਼ ਰਫ਼ਤਾਰ ਨਾਲ ਵਾਹਨ ਚਲਾਉਣਾ, ਠੀਕ ਹੈ। ਆਪਾਂ ਨੂੰ ਜਦ ਕਿ ਇਹ ਨਹੀਂ ਚਲਾਉਣਾ ਚਾਹੀਦਾ। ਇਹਦਾ ਕਾਰਨ ਕੀ ਹੈ? ਆਹ ਲਿਖਿਆ ਹੈ, ਇਹ ਤੁਸੀਂ ਧਿਆਨ ਨਾਲ ਪੜ੍ਹਨਾ। ਤੇਜ਼ ਚਲਾਵਾਂਗੇ, ਇਹ 'ਚ ਕੀ ਹੋਊਗੀ? ਦੁਰਘਟਨਾ ਦਾ ਜਲਦੀ ਸ਼ਿਕਾਰ ਹੋਵਾਂਗੇ। ਅੱਗੇ ਆ ਗਿਆ ਸਿਗਨਲ ਨੂੰ ਨਾ ਮੰਨਣਾ, ਇਹ ਵੀ ਆਪਣੀ ਗਲਤੀ ਹੋਊਗੀ ਜੇ ਆਪਾਂ ਸਿਗਨਲ ਨਹੀਂ ਮੰਨਾਂਗੇ। ਜਿੱਥੇ ਆਪਾਂ ਨੂੰ ਰੋਕਣ ਨੂੰ ਕਿਹਾ ਗਿਆ ਹੈ, ਲਾਲ ਸਿਗਨਲ ਜਿੱਥੇ ਸੜਕ 'ਤੇ ਲੱਗਿਆ ਹੋਵੇ, ਠੀਕ ਹੈ, ਆਪਾਂ ਨੂੰ ਰੁਕ ਜਾਣਾ ਚਾਹੀਦਾ, ਆਪਾਂ ਨੂੰ ਉਹਦੀ ਉਲੰਘਣਾ ਨਹੀਂ ਕਰਨੀ ਚਾਹੀਦੀ, ਠੀਕ ਹੈ। ਜਿਹਦੇ ਕਰਕੇ ਜੇ ਉਲੰਘਣਾ ਕਰਾਂਗੇ ਆਪਾਂ, ਕੀ ਹੋ ਸਕਦੀ? ਦੁਰਘਟਨਾ ਹੋ ਸਕਦੀ ਹੈ। ਅਤੇ ਵਾਹਨਾਂ ਨੂੰ ਵਧੇਰੇ ਸਮਾਨ ਜਾਂ ਸਵਾਰੀਆਂ ਨਾਲ ਲੱਦਣਾ, ਇਹ ਵੀ ਬਹੁਤ ਬੜਾ ਕਾਰਨ ਹੈ, ਠੀਕ ਹੈ। ਜੈਸਾ ਵਾਹਨ ਹੋਊਗਾ, ਉਸੀਆਂ ਹੀ ਸਵਾਰੀਆਂ, ਉਸੀਆਂ ਹੀ ਸਮਾਨ ਲੱਦਣਾ ਚਾਹੀਦਾ, ਠੀਕ ਹੈ। ਅਤੇ ਆਪਾਂ ਨੂੰ ਵੱਧ ਸਮਾਨ ਲੱਦ ਕੇ ਨਹੀਂ ਲੈ ਕੇ ਜਾਣਾ ਚਾਹੀਦਾ, ਜਿਹਦੇ ਕਰਕੇ ਆਪਾਂ ਨੂੰ ਦੁਰਘਟਨਾ ਦਾ ਸ਼ਿਕਾਰ ਹੋ ਸਕਦਾ ਹੈ। ਅਤੇ ਛੋਟੀ ਉਮਰ ਦੇ ਬੱਚਿਆਂ ਦਾ ਵਾਹਨ ਚਲਾਉਣਾ, ਠੀਕ ਹੈ, ਇਹ ਵੀ ਆਪਾਂ ਨੂੰ ਪਤਾ ਹੈ, ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ ਵਾਹਨ ਨਹੀਂ ਦੇਣਾ ਚਾਹੀਦਾ, ਅਤੇ ਅਤੇ ਜਿਹਦੇ ਕਾਰਨ ਹਾਦਸਾ ਹੋਣ ਦਾ ਡਰ ਬਣਿਆ ਰਹਿੰਦਾ। ਗਲਤ ਢੰਗ ਨਾਲ ਅੱਗੇ ਨਿਕਲਣਾ, ਇਹ ਵੀ ਬਹੁਤ ਵੱਡੀ ਗਲਤੀ ਹੈ, ਠੀਕ ਹੈ। ਕਿਸੇ ਤੋਂ ਅੱਗੇ ਕਦੇ ਵੀ ਨਹੀਂ ਨਿਕਲਣਾ ਚਾਹੀਦਾ ਵਾਹਨ ਚਲਾਉਣ ਲੱਗੇ, ਠੀਕ ਹੈ। ਅਤੇ ਜਿਹਦੇ ਕਰਕੇ ਦੁਰਘਟਨਾ ਦਾ ਕੀ ਹੋ ਸਕਦਾ? ਹਾਦਸਾ ਹੋ ਸਕਦਾ ਹੈ। ਅੱਗੇ ਇਹ ਸੀਗੇ ਬੇਟਾ ਆਪਣੇ ਕੋਲੇ ਕੁਐਸਚਨ, ਠੀਕ ਹੈ, ਜਿਹੜੇ ਮੈਂ ਕਰਵਾਏ ਨੇ, ਅਤੇ ਇਹਨੂੰ ਤੁਸੀਂ ਰਿਵਾਈਜ਼ ਕਰਿਓ ਅਤੇ ਹੋਰ ਲੋਕਾਂ ਤੱਕ ਸ਼ੇਅਰ ਕਰਿਓ।